ਇੱਕ ਹੁਣ ਅਗਲਾ ਬੜਾ ਅਹਿਮ ਸਵਾਲ ਹੈ, ਤੁਸੀਂ ਦੁਨੀਆ ਭਰ ਦੇ ਮੁਲਕਾਂ 'ਚ ਘੁੰਮੇ ਹੋ, ਭਾਰਤ, ਪਾਕਿਸਤਾਨ, ਅਫਗਾਨਿਸਤਾਨ, ਹਨਾ, ਇਹਨਾਂ ਸਾਰਿਆਂ ਥਾਵਾਂ ਤੇ ਏਜੰਸੀਆਂ ਕੀ ਰੋਲ ਪਲੇ ਕਰਦੀਆਂ? ਕਦੀ ਲੋਕਾਂ ਦਾ ਵਿਚਾਰ ਹੁੰਦਾ ਕਿ ਯਾਰ ਜਦੋਂ ਵੀ ਇਹੋ ਜਿਹੇ ਅਫਗਾਨਿਸਤਾਨ ਨੂੰ ਘੁੰਮ ਕੇ ਆਈਏ ਜਾਂ ਜਾਣ ਦੀ ਵਿਚਾਰ ਕਰੀਏ, ਪਾਕਿਸਤਾਨ ਜਾਣ ਦੀ ਵਿਚਾਰ ਕਰੀਏ, ਤਾਂ ਸਭ ਤੋਂ ਪਹਿਲੇ ਉਹਨਾਂ ਦੇ ਦਿਮਾਗ 'ਚ ਆਉਂਦਾ ਕਿ ਏਜੰਸੀਜ਼ ਬਹੁਤ ਤੰਗ ਕਰਦੀਆਂ ਨੇ।
ਹੂੰ
ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ?
ਦੇਖੋ ਭਾਜੀ, ਵੈਸੇ ਨਾ ਏਜੰਸੀਆਂ ਮੈਂ ਅੱਜ ਤੱਕ ਸ਼ਬਦ ਹੀ ਸੁਣਿਆ, ਮੈਂ ਦੇਖਿਆ ਨਹੀਂ ਕੋਈ ਬੰਦਾ ਵੀ ਆਹ ਬੰਦਾ ਏਜੰਸੀ ਦਾ।
ਹੂੰ
ਆਪਾਂ ਮਤਲਬ ਉੱਦਾਂ ਸੁਣ ਲੈਂਦੇ ਹਾਂ, ਕੋਈ ਕਿਸੇ 'ਤੇ ਵੀ ਸੋਸ਼ਲ ਮੀਡੀਆ 'ਤੇ ਇਲਜ਼ਾਮ ਲਾਉਂਦੇ ਰਹਿੰਦੇ ਵੀ ਆਹ ਫਲਾਨਾ ਏਜੰਸੀ ਦਾ ਬੰਦਾ, ਆਹ ਏਜੰਸੀ ਦਾ ਬੰਦਾ, ਪਰ ਮੈਂ ਅੱਜ ਤੱਕ ਦੇਖਿਆ ਨਹੀਂ।
ਹੂੰ
ਹੁਣ ਕਈ ਵਾਰ ਆਪਾਂ ਕਿਤੇ ਜਾਂਦੇ ਹਾਂ ਤਾਂ ਏਅਰਪੋਰਟ ਦੇ ਉੱਤੇ ਆਪਾਂ ਨੂੰ ਮੰਨ ਲਓ ਕੋਈ ਪੁੱਛ ਪੁੱਛਤਾਛ ਕਰ ਲੈਂਦਾ, ਕਿਸੇ ਨੇ ਆਪਾਂ ਨੂੰ ਪੁੱਛਿਆ, ਕੋਈ ਦੱਸਿਆ ਵੀ ਕਿੱਧਰ ਚੱਲਿਆ, ਕਿਵੇਂ ਚੱਲਿਆ, ਹੋ ਸਕਦਾ ਉਹਦੀ ਡਿਊਟੀ ਹੀ ਉਹ ਹੋਵੇ, ਹੈ ਨਾ, ਹੋ ਸਕਦਾ ਵੀ ਉਹ ਆਫਿਸਰ ਦੀ ਇਹੀ ਡਿਊਟੀ ਹੋਵੇ, ਤਾਂ ਆਪਾਂ ਨੂੰ ਇਹ ਨਹੀਂ ਕਹਿ ਸਕਦੇ ਏਜੰਸੀਆਂ ਦਾ ਬੰਦਾ। ਮੈਨੂੰ ਨਹੀਂ ਪਤਾ ਵੀ ਏਜੰਸੀਆਂ ਦੇ ਬੰਦੇ ਕੌਣ ਹੁੰਦੇ ਆ, ਪਰ ਮੇਰੇ ਤੋਂ ਐਵੇਂ ਕਹਾਂ ਕਿ ਜਦੋਂ ਮੈਂ ਅਫਗਾਨਿਸਤਾਨ ਤੋਂ ਵਾਪਸ ਆਇਆ, ਬਹੁਤ ਐ ਨਹੀਂ ਪੁੱਛਿਆ ਉਹਨੇ, ਸਿਰਫ ਅਰੇ ਅਫਗਾਨਿਸਤਾਨ ਗਏ ਥੇ, ਕਿਆ ਕਰਨੇ ਗਏ ਥੇ? ਮੈਂ ਘੂਮਨੇ ਗਿਆ ਥਾ। ਅੱਛਾ, ਅਰੇ ਉਹ ਘੂਮਨੇ ਕੀ ਜਗ੍ਹਾ ਹੈ? ਮੈਂਨੇ ਕਹਾ ਵੈਸੇ ਹੀ, ਹਾਂਜੀ ਮੇਰੇ ਕੋ ਸ਼ੌਂਕ ਹੈ। ਅੱਛਾ ਠੀਕ ਹੈ, ਜਾਣ ਦਿੱਤਾ। ਫਿਰ ਵਾਪਸ ਕਈ ਵਾਰ ਗਿਆ ਮੈਂ ਤਾਂ ਅਲੱਗ-ਅਲੱਗ ਏਅਰਪੋਰਟਸ ਦੇ ਉੱਤੇ, ਈਵਨ ਮੁੰਬਈ ਏਅਰਪੋਰਟ ਦੇ ਉੱਤੇ ਮੈਨੂੰ ਦੋ ਤਿੰਨ ਵਾਰ ਰੋਕਿਆ ਗਿਆ ਜਦੋਂ ਮੈਂ ਦੋ ਤਿੰਨ ਵਾਰ ਟਰੈਵਲ ਕੀਤਾ, ਪਾਸਪੋਰਟ ਦੇ ਕੇ ਕਿੱਥੇ ਕਿੱਥੇ ਗਿਆ ਪੁੱਛਿਆ ਉਹਨਾਂ ਨੇ, ਪਰ ਉਹ ਉਹਨਾਂ ਦੇ ਪੁਲਿਸ ਡਿਪਾਰਟਮੈਂਟ ਜੋ ਉੱਥੇ ਬੈਠੇ ਹੋਏ ਨੇ, ਇਮੀਗ੍ਰੇਸ਼ਨ ਵਾਲੇ ਪੁਲਿਸ ਵਾਲੇ ਹੀ ਹੁੰਦੇ ਨੇ, ਸੋ ਉਹਨਾਂ ਦੇ ਸੀਨੀਅਰਸ ਵੱਲੋਂ ਪੁੱਛਿਆ ਗਿਆ ਵੀ ਹਾਂ ਕਿੱਥੇ ਕਿੱਥੇ ਗਏ, ਕਿਉਂ ਗਏ ਸੀਗੇ, that's it. ਮਤਲਬ ਐ ਕਿਸੇ ਨੇ ਕੋਈ ਬਹੁਤਾ ਐ ਨਹੀਂ ਪੁੱਛਿਆ। ਔਰ ਪਾਕਿਸਤਾਨ ਤੋਂ ਆਉਂਦੇ ਵਾਰੀ ਮੇਰੇ ਤੋਂ ਨਹੀਂ ਕਿਸੇ ਨੇ ਪੁੱਛਿਆ, ਜਾਂਦੀ ਵਾਰ ਜ਼ਰੂਰ ਪੁੱਛਿਆ ਸੀਗਾ, ਪਰ ਹੁਣ ਜਿਨ੍ਹਾਂ ਨੇ ਪੁੱਛਿਆ ਮੈਨੂੰ ਪਤਾ ਨਹੀਂ ਉਹ ਏਜੰਸੀਆਂ ਦੇ ਬੰਦੇ ਸੀ ਕੌਣ ਸੀ, ਮੈਨੂੰ ਨਹੀਂ ਪਤਾ, ਉਹ ਇੱਕ ਨਾਰਮਲ ਆਫਿਸਰ ਲੱਗ ਰਹੇ ਸੀਗੇ ਤੇ ਉਹਨਾਂ ਵੱਲੋਂ ਪੁੱਛਿਆ, ਪਰ ਮੈਂ ਐਵੇਂ ਕਹਾਂ ਮੈਨੂੰ ਨਹੀਂ,
ਡਿਊਟੀ ਵੀ ਹੈ, ਕਿਉਂਕਿ ਹਰ ਇੱਕ ਲਈ ਆਪਣੇ ਮੁਲਕ ਦੀ ਹਿਫਾਜ਼ਤ ਸਭ ਤੋਂ ਪਹਿਲੇ, ਸਾਡੇ ਵਾਸਤੇ ਸਾਡਾ ਭਾਰਤ ਪਹਿਲੇ, ਸਾਡੀ ਡਿਊਟੀ ਹੈ।
ਬਿਲਕੁਲ ਉਹਨਾਂ ਦੀ ਡਿਊਟੀ ਹੈ ਭਾਜੀ। ਹਾਂਜੀ, ਪਰ ਮੈਨੂੰ ਐ ਨਹੀਂ ਕਿਸੇ ਨੇ, ਮੈਂ ਐਵੇਂ ਕਹਾਂ ਬਿਨਾਂ ਗੱਲ ਤੋਂ ਵੀ ਕੋਈ ਕੋਈ ਬੰਦਾ ਜ਼ਿਆਦਾ ਹਾਂ ਤੰਗ ਪਰੇ।
ਬਿਲਕੁਲ। ਤੰਗ ਪਰੇਸ਼ਾਨ ਨਹੀਂ ਕੀਤਾ।
ਦੇਖੋ ਕੁਐਸਚਨ ਹੈ, ਮੇਰੇ ਤੋਂ ਅੱਧਾ ਘੰਟਾ ਖੜਾ ਕੇ ਪੁੱਛੋ, ਤੁਸੀਂ ਨਜ਼ਰ ਵੀ ਰੱਖਣੀ ਹੈ ਰੱਖੋ, ਪਰ ਜੇ ਕਿਸੇ ਬੰਦੇ ਦੀ ਹਰਾਸਮੈਂਟ ਹੋ ਰਹੀ ਹੈ ਨਾ, ਤੁਸੀਂ ਜਾਣੋ, ਫਿਰ ਉਹ ਬੰਦੇ ਨੂੰ ਬੁਰਾ ਲੱਗਦਾ ਯਾਰ ਵੀ ਮੇਰੇ ਨਾਲ ਹਰਾਸਮੈਂਟ ਕੀਤੀ ਜਾ ਰਹੀ ਹੈ।
ਹੂੰ ਬਿਲਕੁਲ। ਹੂੰ
ਹੁਣ ਭਾਜੀ ਮੇਰੇ ਨਾਲ ਨਹੀਂ ਹੋਇਆ, ਮੈਂ ਇੱਦਾਂ ਹੀ ਮਤਲਬ ਹਾਂ ਕਿਵੇਂ ਕਹਿ ਸਕਦਾ।
ਟੱਚ ਵੁੱਡ, ਵਾਹਿਗੁਰੂ ਸੁੱਖ ਰੱਖੇ। ਬਿਲਕੁਲ।
ਹਾਂਜੀ।
ਸੋ ਤੁਸੀਂ ਅਫਗਾਨਿਸਤਾਨ ਵੀ ਜਾ ਕੇ ਆਏ ਹੋ, ਤੁਹਾਡਾ ਟਾਕਰਾ ਤਾਲਿਬਾਨ ਦੇ ਨਾਲ ਹੋਇਆ ਸੀਗਾ।
ਹੂੰ ਹੂੰ ਹੂੰ
ਤਾਲਿਬਾਨ ਦੇ ਨਾਲ ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ, ਗੁੱਡ ਜਾਂ ਬੈਡ?
ਆ ਟਾਕਰਾ ਭਾਜੀ ਜਦੋਂ ਤੁਸੀਂ ਕਿਹਾ ਨਾ, ਮੈਨੂੰ ਇੱਕਦਮ ਆਇਆ ਟਾਕਰਾ ਮਤਲਬ ਲੜਨ ਵਾਲਾ। ਸੋ ਟਾਕਰਾ ਮਤਲਬ ਹਾਂ, ਟਾਕਰਾ ਵੈਸੇ ਤਾਂ ਕੋਈ ਲੜਨਾ ਹੀ ਨਹੀਂ ਹੁੰਦਾ। ਮਤਲਬ ਮੈਂ ਤਾਂ ਉੱਥੇ ਗਿਆ ਤੇ ਪਹਿਲਾਂ ਤਾਂ ਜਦੋਂ ਮੈਂ ਐਂਟਰ ਕੀਤਾ ਸੱਠ ਕਿਲੋਮੀਟਰ ਬਿਨਾਂ ਵੀਜ਼ੇ ਤੋਂ ਤੁਹਾਨੂੰ ਟਰੈਵਲ ਮੈਨੂੰ ਕਰਨਾ ਪਿਆ, ਇਲੀਗਲ ਹੈ ਉਹ ਇੱਕ ਤਰ੍ਹਾਂ ਦਾ ਉਹ, ਕਿਉਂਕਿ ਮੈਂ ਬਾਰਡਰ 'ਤੇ ਗਿਆ, ਵੀਜ਼ਾ ਔਨ ਅਰਾਈਵਲ ਨਹੀਂ ਹੈਗਾ ਅਫਗਾਨਿਸਤਾਨ ਦਾ ਇੰਡੀਅਨਸ ਲਈ, ਲੈ ਕੇ ਜਾਣਾ ਪੈਂਦਾ, ਪਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਔਰ ਉਹ ਫਸਟ ਟਾਈਮ ਹੋਇਆ ਸੀਗਾ ਕਿ ਕੋਈ YouTube ਦੇ ਉੱਤੇ ਮੈਂ ਨਾਲ ਨਾਲ ਵੀਡੀਓ ਵੀ ਪਾਈ ਇਸ ਚੀਜ਼ ਦੀ, ਲੈ ਹੋਊਗਾ ਸ਼ਾਇਦ ਕਿਸੇ ਗੋਰਿਆਂ ਨੇ, ਇੱਕ ਦੋ ਗੋਰਿਆਂ ਨੇ ਉੱਥੋਂ ਵੀਜ਼ਾ ਲਿਆ ਸੀਗਾ ਤੇ ਮੈਂ ਉੱਥੇ ਗਿਆ, ਰਿਕੁਐਸਟ ਕੀਤੀ, ਉਹਨਾਂ ਨੇ ਦੇ ਦਿੱਤਾ ਵੀਜ਼ਾ। ਫਿਰ ਮੈਂ ਇਸ ਬਾਰੇ ਵੀਡੀਓ ਪਾਈ ਸੀ ਕਿ ਹਾਂ ਇੱਦਾਂ ਤੁਸੀਂ ਵੀਜ਼ਾ ਲੈ ਸਕਦੇ ਹੋ, ਪਰ ਉੱਥੇ ਉਹਨਾਂ ਕੋਲ ਸਟੈਂਪ ਨਹੀਂ ਹੈ, ਸਿਰਫ ਵੀਜ਼ਾ ਲਾ ਦਿੰਦੇ ਨੇ, ਲਿਖ ਦਿੰਦੇ ਨੇ ਸੱਠ ਕਿਲੋਮੀਟਰ ਤੁਹਾਨੂੰ ਇਲੀਗਲ ਤਰੀਕੇ ਨਾਲ ਜਾਣਾ ਪੈਂਦਾ, ਇੱਕ ਅੰਦਰ ਇੱਕ ਸਿਟੀ ਹੈ ਤੇ ਕੰਦੂਜ਼ ਕਰਕੇ, ਉੱਥੇ ਤੁਹਾਨੂੰ ਵੀਜ਼ਾ ਤੁਹਾਡਾ ਸਟੈਂਪ ਹੁੰਦਾ, ਮਤਲਬ ਸਟੈਂਪ ਕਰਦੇ ਤਾਂ ਵੀਜ਼ਾ ਵੈਲਿਡ ਹੁੰਦਾ।
ਹੂੰ
ਸੋ ਮੈਂ ਉੱਥੇ ਲੈ ਗਿਆ, ਮੈਨੂੰ ਕਾਫੀ ਜ਼ਿਆਦਾ ਡਰ ਲੱਗ ਰਿਹਾ ਸੀ, ਰਾਹ 'ਚ ਤਾਲਿਬਾਨ ਮਿਲੇ, ਕਿਸੇ ਨੇ ਕੁਛ ਨਹੀਂ ਕਿਹਾ। ਫਿਰ ਕਾਬੁਲ ਤੋਂ ਅੱਗੇ ਗਜ਼ਨੀ ਵਾਲੇ ਪਾਸੇ ਜਦੋਂ ਮੈਂ ਗਿਆ ਸੀਗਾ, ਤਾਲਿਬਾਨ ਤਾਂ ਖੈਰ ਸਾਰੇ ਹੀ ਤਾਲਿਬਾਨ ਨੇ, ਜਿਹੜੇ ਉਹਨਾਂ ਦੇ ਪੁਲਿਸ ਆਫਿਸਰ ਨੇ ਕੁਛ ਨਹੀਂ, ਉਹ ਸਾਰੇ ਤਾਲਿਬਾਨ ਨੇ ਇਸ ਟਾਈਮ, ਜਦੋਂ ਰਾਜ ਹੀ ਉਹਨਾਂ ਦਾ ਹੋ ਗਿਆ। ਤੇ ਐਜ਼ ਏ ਇੰਡੀਅਨ ਕਰਕੇ ਥੋੜ੍ਹੀ ਜਿਹੀ ਉਹਨਾਂ ਨੂੰ ਇੱਜ਼ਤ ਕਰਦੇ ਨੇ, ਕਿਉਂਕਿ ਇੰਡੀਆ ਨਾਲ ਸੰਬੰਧ ਬਹੁਤ ਵਧੀਆ ਨੇ। ਐਜ਼ ਏ ਪਾਕਿਸਤਾਨੀ ਬਹੁਤ ਤੰਗ ਕਰਦੇ ਨੇ, ਇੱਕ ਪਿੱਛੇ ਪਾਕਿਸਤਾਨੀ ਮੁੰਡਾ ਸੀ, ਉਹਨੂੰ ਤਿੰਨ ਮਹੀਨੇ ਦੀ ਮਹੀਨੇ ਦੀ ਜੇਲ੍ਹ ਹੀ ਕਰਤੀ ਸੀ ਉਹਨਾਂ ਨੇ।